ਅਤੇ ਮੈਨੂੰ ਗੁੱਡੀਆਂ ਉਡਾਉਣ ਦਾ ਸ਼ੌਂਕ ਸੀ ਹੁੰਦਾ ਅਤੇ ਸ਼ੌਂਕ ਤੋਂ ਹੀ ਸਾਨੂੰ ਗੁੱਡੀਆਂ ਬਣਾਉਣ ਦਾ ਸ਼ੌਂਕ ਪੈਦਾ ਹੋ ਗਿਆ ਅਤੇ ਹੁਣ ਅਸੀਂ ਗੁੱਡੀਆਂ ਵੀ ਬਣਾਉਂਦੇ ਹਾਂ। ਜਿੱਦਾਂ ਆਪਾਂ ਗੱਤਾ ਹੈਗਾ ਇਹਦੇ ਨਾ ਕਾਰਡਬੋਰਡ, ਉਹਦੇ ਵਰਗਾ ਹੀ ਹੁੰਦਾ ਵਾਈਟ ਕਲਰ ਦਾ, ਅਤੇ ਇਹਦੇ ਥੱਲੇ ਤੀਲੇ ਦਾ ਫਰੇਮ ਹੈ ਸਾਰਾ, ਅਤੇ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਗੱਤਾ ਕੀਤਾ ਆ ਅਤੇ ਫਿਰ ਅਖਬਾਰ ਚੜ੍ਹਾ ਕੇ ਇਹਦੇ ਉੱਪਰ ਪੇਂਟ ਮਾਰਤਾ ਲੋਹੇ ਵਾਲਾ।
ਤੇ ਇਹ ਜਿਹੜੀ ਇਹ ਤੁਸੀਂ ਸਪੈਸ਼ਲ ਤਿਆਰ ਕੀਤੀ ਹੈ ਜਿਹੜੀ ਆ dragon kite ਆ, ਇਹ ਫਿਰ ਉਡਾਉਣ ਵਾਸਤੇ ਕੋਈ ਸਪੈਸ਼ਲ ਡੋਰ ਦੀ ਵਰਤੋਂ ਕੀਤੀ ਜਾਂਦੀ ਹੈ ਜਾਂ ਕਿਸ ਤਰ੍ਹਾਂ ਇਹਨੂੰ ਉਡਾਉਣੀ ਪਊ?
ਇਹਨੂੰ ਉਡਾਉਣ ਵਾਸਤੇ ਰੱਸੀ ਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ, ਕਿਉਂਕਿ ਇਹਦਾ ਪ੍ਰੈਸ਼ਰ ਇੰਨਾ ਹੁੰਦਾ, ਡੋਰ ਕੋਈ ਵੀ ਇਹਦੇ ਵਾਰਾ ਨਹੀਂ ਖਾਣੀ, ਟੁੱਟ ਜਾਣੀ ਡੋਰ ਵੀ, ਅਤੇ ਰੱਸੀ ਚਾਹੀਦੀ ਜੇ ਮੋਟੀ। ਅਤੇ ਇਹਨੂੰ ਇੱਕ ਹਫ਼ਤਾ ਹੋ ਗਿਆ ਲੱਗ ਗਿਆ ਸੀ ਪੂਰਾ, ਸਵੇਰ ਤੋਂ ਸ਼ਾਮ ਅਸੀਂ ਕੰਮ ਕਰਦੇ ਸੀ ਅਤੇ ਇੱਕ ਹਫ਼ਤਾ ਪੂਰਾ ਲੱਗ ਗਿਆ ਸੀ ਰੈਡੀ ਕਰਦੇ ਨੂੰ। ਇਹਨੂੰ ਉਡਾਉਣ ਵਾਸਤੇ ਇੱਕ ਮੈਦਾਨ ਲਾ ਲਓ, ਤੁਹਾਨੂੰ ਖੁੱਲ੍ਹਾ ਮੈਦਾਨ ਚਾਹੀਦਾ, ਗਰਾਊਂਡ, ਕਿਉਂਕਿ ਇਹਨੂੰ ਫੜ ਕੇ ਭੱਜਣਾ ਪੈਂਦਾ ਆ ਅਤੇ ਫਿਰ ਇਹ ਹਵਾ ਵਿੱਚ ਜਾਂਦੀ ਆ। ਅਤੇ ਸਭ ਤੋਂ ਜ਼ਰੂਰੀ ਤੁਹਾਨੂੰ ਰਫਤਾਰ ਚਾਹੀਦੀ ਆ, ਪੰਜਾਹ ਕਿਲੋਮੀਟਰ ਹਵਾ ਚਾਹੀਦੀ ਜੇ ਘੱਟੋ ਘੱਟ ਇਹ ਗੁੱਡੀ ਉਡਾਉਣ ਵਾਸਤੇ। ਜਿਵੇਂ ਕਿ ਨੌਜਵਾਨ ਉਡਾਉਂਦੇ ਹੁੰਦੇ ਨਾ ਆਈ ਲਵ you ਵਾਲੀਆਂ ਪਤੰਗਾਂ, ਉਸ ਤਰ੍ਹਾਂ ਆਹ ਚੈੱਕ ਕਰੋ ਤੁਸੀਂ। ਕਿ ਗੁੱਡੀ ਉਡਾਓ, ਜ਼ਰੂਰ ਉਡਾਓ, ਪਰ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਆਮ ਡੋਰ ਨਾਲ ਗੁੱਡੀ ਉਡਾਓ। ਅਤੇ ਗੁੱਡੇ ਜੇ ਤੁਹਾਨੂੰ ਵਧੀਆ ਵਧੀਆ ਚਾਹੀਦੇ ਹੋਊਗੇ, ਕੋਈ ਚੱਕਰ ਨਹੀਂ, ਤੁਹਾਨੂੰ ਗੁੱਡੇ ਰੈਡੀ ਕਰ ਦਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ amritsar ਸਾਹਿਬ ਦੀਆਂ ਅਤੇ ਉਸ ਨੌਜਵਾਨ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਜਿਹੜੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਪਤੰਗ ਬੜੀ ਜਿਹੜੀ ਆ ਨੌਜਵਾਨ ਜਿਹੜੇ ਨੇ, ਇਹ ਦੋਵੇਂ ਭਰਾ ਨੇ, ਇਹਨਾਂ ਨੇ ਜਿਹੜੇ ਕਿ ਪਤੰਗ ਦੇ ਸ਼ੌਕੀਨ ਵੀ ਨੇ ਅਤੇ ਪਤੰਗ ਉਡਾਉਣ ਦੇ ਨਾਲ ਨਾਲ ਪਤੰਗ ਬਣਾਉਣ ਦਾ ਵੀ ਜਿਹੜਾ ਕੰਮ ਜਿਹੜਾ ਇਹਨਾਂ ਨੇ ਸ਼ੁਰੂ ਕਰ ਲਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਨੌਜਵਾਨ ਸਾਡੇ ਨਾਲ ਹੈ, ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel.
ਹਾਂਜੀ ਵੀਰ ਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਮੇਰਾ ਨਾਮ ਹੈਗਾ ਲਖਨਪ੍ਰੀਤ ਸਿੰਘ ਅਤੇ ਉੱਦਾਂ ਲਖਨ ਅੰਬਰਸਰੀਆ ਆਂਦੇ ਨੇ। ਅਤੇ ਮੈਨੂੰ ਗੁੱਡੀਆਂ ਉਡਾਉਣ ਦਾ ਸ਼ੌਂਕ ਸੀ ਹੁੰਦਾ ਅਤੇ ਸ਼ੌਂਕ ਤੋਂ ਹੀ ਸਾਨੂੰ ਗੁੱਡੀਆਂ ਬਣਾਉਣ ਦਾ ਸ਼ੌਂਕ ਪੈਦਾ ਹੋ ਗਿਆ ਅਤੇ ਹੁਣ ਅਸੀਂ ਗੁੱਡੀਆਂ ਵੀ ਬਣਾਉਂਦੇ ਹਾਂ, ਜਿਹਦੇ ਨਾਲ ਸਾਨੂੰ ਵੱਖਰੇ ਵੱਖਰੇ ਆਰਡਰ ਵੀ ਆ ਜਾਂਦੇ ਅਤੇ ਅਸੀਂ ਔਡਰ 'ਤੇ ਗੁੱਡੀਆਂ ਵੀ ਤਿਆਰ ਕਰ ਦਈਦੀਆਂ ਨੇ।
ਤੇ ਮੈਨੂੰ ਇਹ ਦੱਸੋ ਵੀ ਲਖਨਪਾਲ ਜੀ, ਹੁਣ ਤੱਕ ਕਿਹੜੀ ਕਿਹੜੀ ਤੁਸੀਂ ਗੁੱਡੀਆਂ ਤਿਆਰ ਕੀਤੀਆਂ? ਅਸੀਂ ਦੇਖਿਆ ਤੁਸੀਂ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਇੱਕ ਡਰੈਗਨ ਅਸੀਂ ਦੇਖਦੇ ਹਾਂ ਵੀ ਖਾਸ ਕਰਕੇ ਡਰੈਗਨ ਅਸੀਂ ਹਮੇਸ਼ਾ ਫਿਲਮਾਂ 'ਚ ਦੇਖਦੇ ਹਾਂ ਜਾਂ ਕਿਤੇ ਹੋਰ ਵੇਖਣ ਨੂੰ ਮਿਲਦੀ ਸੀ, ਪਰ ਤੁਸੀਂ ਵੱਖਰੀ ਤਰ੍ਹਾਂ ਦੀ ਜਿਹੜੀ ਗੁੱਡੀ ਤਿਆਰ ਕੀਤੀ ਆ, ਦਰਸ਼ਕਾਂ ਜ਼ਰੂਰ ਸਾਂਝੀ ਕਰਦੇ ਹੋ। ਇਹ ਜਿਹੜੀ dragon kite ਆ ਕਿਸ ਤਰ੍ਹਾਂ ਤਿਆਰ ਹੁੰਦੀ ਆ ਤੇ ਇਹਦੇ ਵਿੱਚ ਕਿ- ਬਣਾਉਣ ਨੂੰ ਕਿੰਨਾ ਸਮਾਂ ਲੱਗਿਆ ਤੁਹਾਨੂੰ?
ਠੀਕ ਹੈ, ਆ ਤੁਸੀਂ ਦੇਖ ਸਕਦੇ ਜਿਹੜਾ ਆਹ ਫਰੇਮ ਹੈ ਨਾ, ਇਹ ਹੈਗਾ ਜੀ ਇੱਕ ਹੁੰਦਾ ਆ ਜਿੱਦਾਂ ਆਪਾਂ ਗੱਤਾ ਹੈਗਾ ਇਹਦੇ ਨਾਲ ਕਾਰਡਬੋਰਡ, ਉਹਦੇ ਵਰਗਾ ਹੀ ਹੁੰਦਾ ਵਾਈਟ ਕਲਰ ਦਾ, ਅਤੇ ਇਹਦੇ ਥੱਲੇ ਤੀਲੇ ਦਾ ਫਰੇਮ ਹੈ ਸਾਰਾ, ਅਤੇ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਗੱਤਾ ਕੀਤਾ ਆ ਅਤੇ ਫਿਰ ਅਖਬਾਰ ਚੜ੍ਹਾ ਕੇ ਇਹਦੇ ਉੱਪਰ ਪੇਂਟ ਮਾਰਤਾ ਲੋਹੇ ਵਾਲਾ, ਜਿਹਦੇ ਨਾਲ ਕਿ ਇਹ ਵਾਟਰਪਰੂਫ ਵੀ ਹੋ ਗਿਆ, ਜੇ ਮੀਂਹ ਮੂੰਹ ਵੀ ਪਊਗਾ ਇਹਨੇ ਖਰਾਬ ਨਹੀਂ ਹੋਣਾ। ਹਾਂ, ਅਤੇ ਇਹ ਤੋਂ ਅਤੇ ਇਹਦੇ ਪਿੱਛੇ ਆਪਾਂ ਇਹਨੂੰ ਹਵਾ ਬਹੁਤ ਜ਼ਿਆਦਾ ਚਾਹੀਦੀ ਹੈ ਉਡਾਉਣ ਲਈ।
ਤੇ ਮੈਨੂੰ ਇਸ ਵੀ ਲਖਨਪਾਲ ਜੀ, ਇਹਨੂੰ ਬਣਾਉਣ 'ਚ ਕਿੰਨਾ ਸਮਾਂ ਲੱਗ ਗਿਆ, ਦਰਸ਼ਕਾਂ ਨੂੰ ਸਾਂਝੀ ਕਰਦੇ ਹੋ। ਤੇ ਇਹ ਜਿਹੜੀ ਇਹ ਤੁਸੀਂ ਸਪੈਸ਼ਲ ਤਿਆਰ ਕੀਤੀ ਹੈ ਜਿਹੜੀ ਆ dragon kite ਆ, ਇਹ ਫਿਰ ਉਡਾਉਣ ਵਾਸਤੇ ਕੋਈ ਸਪੈਸ਼ਲ ਡੋਰ ਦੀ ਵਰਤੋਂ ਕੀਤੀ ਜਾਂਦੀ ਹੈ ਜਾਂ ਕਿਸ ਤਰ੍ਹਾਂ ਇਹਨੂੰ ਉਡਾਉਣੀ ਪਊਗੀ?
ਇਹਨੂੰ ਉਡਾਉਣ ਵਾਸਤੇ ਰੱਸੀ ਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ, ਕਿਉਂਕਿ ਇਹਦਾ ਪ੍ਰੈਸ਼ਰ ਇੰਨਾ ਹੁੰਦਾ, ਡੋਰ ਕੋਈ ਵੀ ਇਹਦੇ ਵਾਰਾ ਨਹੀਂ ਖਾਣੀ, ਟੁੱਟ ਜਾਣੀ ਡੋਰ ਵੀ, ਅਤੇ ਰੱਸੀ ਚਾਹੀਦੀ ਜੇ ਮੋਟੀ। ਅਤੇ ਇਹਨੂੰ ਇੱਕ ਹਫ਼ਤਾ ਹੋ ਗਿਆ ਲੱਗ ਗਿਆ ਸੀ ਪੂਰਾ, ਸਵੇਰ ਤੋਂ ਸ਼ਾਮ ਅਸੀਂ ਕੰਮ ਕਰਦੇ ਸੀ ਅਤੇ ਇੱਕ ਹਫ਼ਤਾ ਪੂਰਾ ਲੱਗ ਗਿਆ ਸੀ ਰੈਡੀ ਕਰਦੇ ਨੂੰ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਇਹਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਜਾਂ ਇਹਨੂੰ ਉਡਾਉਣ ਵਾਸਤੇ ਕਿਸ ਤਰ੍ਹਾਂ ਦੀ ਜਗ੍ਹਾ ਚਾਹੀਦੀ ਹੈ ਵੀ ਜਿਹੜੀ ਹਵਾ ਵਿੱਚ ਉੱਡ ਸਕੇ?
ਇਹਨੂੰ ਉਡਾਉਣ ਵਾਸਤੇ ਇੱਕ ਮੈਦਾਨ ਲਾ ਲਓ, ਤੁਹਾਨੂੰ ਖੁੱਲ੍ਹਾ ਮੈਦਾਨ ਚਾਹੀਦਾ, ਗਰਾਊਂਡ, ਕਿਉਂਕਿ ਇਹਨੂੰ ਫੜ ਕੇ ਤੇ ਭੱਜਣਾ ਪੈਂਦਾ ਆ ਅਤੇ ਫਿਰ ਇਹ ਹਵਾ ਵਿੱਚ ਜਾਂਦੀ ਆ। ਅਤੇ ਸਭ ਤੋਂ ਜ਼ਰੂਰੀ ਤੁਹਾਨੂੰ ਰਫਤਾਰ ਚਾਹੀਦੀ ਆ, ਪੰਜਾਹ ਕਿਲੋਮੀਟਰ ਹਵਾ ਚਾਹੀਦੀ ਜੇ ਘੱਟੋ ਘੱਟ ਇਹ ਗੁੱਡੀ ਉਡਾਉਣ ਵਾਸਤੇ। ਉਹ ਤੋਂ ਥੱਲੇ ਹੋਊਗੀ ਤਾਂ ਇਹਨੇ ਉੱਡਣਾ ਹੀ ਨਹੀਂ, ਇਹਨੇ ਉੱਪਰ ਜਾਣਾ ਆ, ਫਿਰ ਥੱਲੇ ਡਿੱਗ ਜਾਣਾ ਜੇ।
ਤੇ ਮੈਨੂੰ ਦੱਸੋ ਵੀ ਲਖਨਪਾਲ ਜੀ, ਅਸੀਂ ਦੇਖਿਆ ਵੀ ਹੋਰ ਵੀ ਤੁਹਾਡੇ ਕੋਲ ਬੜੇ ਤਰ੍ਹਾਂ ਦੀਆਂ ਪਤੰਗਾਂ ਆਣੇ, ਅਸੀਂ ਦੇਖਦੇ ਵੀ ਜ਼ਿਆਦਾਤਰ ਅੱਜ ਕੱਲ੍ਹ ਪਾਕਿਸਤਾਨੀ ਜਿਹੜੀ ਆ ਉਹਦਾ ਬਹੁਤ ਟ੍ਰੈਂਡ ਹੈਗਾ ਜਾਂ ਹੋਰ ਬੜੇ ਅਸੀਂ ਦੇਖਦੇ ਹਾਂ, ਪਰ ਤੁਹਾਡੇ ਕੋਲ ਅਸੀਂ ਵੇਖਣ ਹੋਰ ਤਰ੍ਹਾਂ ਦੀਆਂ ਜਿਹੜੀਆਂ ਪਤੰਗਾਂ ਮਿਲੀਆਂ, ਜਿਹੜੀਆਂ ਅਸੀਂ ਦੇਖਿਆ ਵੀ ਕਿਤੇ ਵੀ ਸਾਨੂੰ ਸ਼ਾਇਦ ਵੇਖਣ ਨੂੰ ਮਿਲਣੀਆਂ।
ਹਾਂਜੀ ਹਾਂਜੀ, ਪਾਕਿਸਤਾਨੀ।
ਤੁਸੀਂ ਪੀਪਾ ਜਿਹੜੀ ਇੱਕ ਪਤੰਗ ਜਿਹੜੀ ਆ ਉਸ ਨੂੰ ਜਿਹੜਾ ਮੈਂ ਇੱਕ ਦਰਸ਼ਕਾਂ ਨੂੰ ਕਹਾਂਗਾ ਸਾਹਮਣੇ ਲੈ ਕੇ ਆਵਾਂ, ਇਹਨੂੰ ਪੀਪਾ ਜਿਹੜਾ ਕੀ ਪਤੰਗ ਕਿਹਾ ਜਾਂਦਾ ਵਾ ਤੇ ਕਹਿੰਦੇ ਬ੍ਰਾਜ਼ੀਲ 'ਚ ਜਿਹੜੀ ਇਹ ਪਤੰਗਾਂ ਜਿਹੜੀਆਂ ਉਡਾਈਆਂ ਜਾਂਦੀਆਂ ਨੇ। ਤੇ ਮੈਨੂੰ ਇਹ ਦੱਸੋ ਵੀ ਲਖਨਪਾਲ ਜੀ, ਇਹ ਦਿਮਾਗ ਕਿਸ ਤਰ੍ਹਾਂ ਆਇਆ ਜਿਹੜੀ ਪਤੰਗ ਤਿਆਰ ਕੀਤੀ ਗਈ ਹੈ?
ਇਹ ਦਿਮਾਗ 'ਚ ਇਸ ਤਰ੍ਹਾਂ ਹੈ ਕਿ ਤੁਹਾਨੂੰ ਵੀ ਪਤਾ ਹੋਣਾ, ਜਿਹੜੇ ਹੈਗੇ ਨਾ ਪਤੰਗਾਂ ਦੇ ਸ਼ੌਕੀਨ, ਇੱਕ ਗੇਮ ਹੈਗੀ ਪੀਪਾ ਕੰਬੈਟ ਹੈ ਨਾ, ਉਹਦੇ ਵਿੱਚ ਇੱਦਾਂ ਦੀਆਂ ਪਤੰਗਾਂ ਉੱਡਦੀਆਂ ਨੇ। ਅਤੇ ਆਪਾਂ ਉਹ ਤੋਂ ਹੀ ਕੀਤਾ ਕਿ ਆਪਾਂ ਵੀ ਤਾਂ ਬਣਾ ਹੀ ਸਕਦੇ ਹਾਂ, ਅਤੇ ਆਪਾਂ ਬਣਾ ਕੇ ਕੋਸ਼ਿਸ਼ ਕੀਤੀ ਅਤੇ ਬਹੁਤ ਹੀ ਵਧੀਆ ਉੱਡਦੀ ਜੇ ਅਤੇ ਪਤੰਗ ਵਾਂਗੂ ਉੱਡਦੀ ਜੇ ਅਤੇ ਭਾਰੀ ਬਹੁਤ ਜ਼ਿਆਦਾ ਹੁੰਦੀ ਜੇ।
ਤੇ ਮੈਨੂੰ ਦੱਸੋ ਵੀ ਇਹਦੀ ਲੰਬਾਈ ਚੌੜਾਈ ਕਿੰਨੀ ਆ, ਕਿੰਨੇ ਫੁੱਟ ਦੀ ਹੈਗੀ ਆ, ਤੇ ਜੇ ਗੱਲ ਕਰੀਏ ਇਹਨੂੰ ਤਿਆਰ ਕਰਨ ਵਿੱਚ ਕਿੰਨਾ ਸਮਾਂ ਲੱਗ ਜਾਂਦਾ ਤਿਆਰ ਕਰਨ?
ਇਹਨੂੰ ਤਿਆਰ ਕਰਨ ਵਿੱਚ ਆਪਾਂ ਇੱਕ ਦਿਨ ਵਿੱਚ ਦੋ ਤਿੰਨ ਪੀਸ ਰੈਡੀ ਕਰ ਦਾਂਗੇ ਇਹਦੇ, ਜੇ ਤੀਲੇ ਤੁਲੇ ਆਪਣੇ ਛਿੱਲੇ ਹੋਣ ਨਾ ਪੂਰੇ ਵਧੀਆ, ਫਿਰ ਆਪਾਂ ਅਰਮਾਨ ਨਾਲ ਰੈਡੀ ਕਰ ਸਕਦੇ। ਜੇ ਆਪਾਂ ਵੱਡੇ ਗੁੱਡੇ ਦੀ ਗੱਲ ਕਰੀਏ, ਜਿਵੇਂ ਕਿ ਆਪਾਂ ਇੱਕ ਸਾਡਾ ਹੈਗਾ ਸੀ ਕਸਟਮਰ, YouTube ਹੈਗਾ ਉਹਨਾਂ ਦਾ, ਉਹਨਾਂ ਨੂੰ ਆਪਾਂ ਦਸ ਫੁੱਟ ਦੀ ਰੈਡੀ ਕਰਕੇ ਦਿੱਤੀ ਹੋਈ ਹੈ, ਠੀਕ ਹੈ। ਜਸ਼ਨ ਜਰੋਨਾ ਦਾ ਚੈਨਲ ਹੈਗਾ, ਤੁਸੀਂ ਚੈੱਕ ਆਊਟ ਕਰ ਸਕਦੇ ਜੇ। ਉਹਨਾਂ ਨੂੰ happy lohri ਵਾਲਾ ਗੁੱਡਾ ਤਿਆਰ ਕੀਤਾ ਸੀ, ਉਹਨਾਂ ਨੇ ਸਪੈਸ਼ਲੀ ਰੈਡੀ ਕਰਾਇਆ ਸੀ, ਆਪਾਂ ਇੱਕ ਦਿਨ ਦੇ ਵਿੱਚ ਰੈਡੀ ਕਰਕੇ ਦਿੱਤਾ ਹੋਇਆ ਜੀ।
ਤੇ ਮੈਨੂੰ ਦੱਸੋ ਲਖਨਪਾਲ ਜੀ, ਤੁਹਾਡੇ ਹੱਥ ਦੀਆਂ ਬਣਾਈਆਂ ਹੋਈਆਂ ਜਿਹੜੀਆਂ ਪਤੰਗਾਂ ਨੇ, ਖਾਸ ਕਰਕੇ ਪੀਪਾ ਪਤੰਗ ਜਿਹੜੀ ਜਾਂ ਇਸ ਤਰ੍ਹਾਂ ਦੀ ਡਰੈਗਨ ਪਤੰਗ ਆ, ਹੁਣ ਤੁਹਾਡੇ ਤੋਂ ਇਲਾਵਾ ਹੁਣ ਤੱਕ ਪੰਜਾਬ ਦੇ ਤੁਸੀਂ ਕਿੱਥੇ ਕਿੱਥੇ ਲੋਕਾਂ ਨੂੰ ਆਰਡਰ ਦੇ ਚੁੱਕੇ ਹੋ, ਲੋਕ ਕਿੱਥੇ ਕਿੱਥੇ ਤੁਹਾਡੇ ਕੋਲ ਪਤੰਗਾਂ ਉਡਾਉਣ ਵਾਸਤੇ ਆਉਂਦੇ ਨੇ?
ਇਹ ਹੁਣ ਜਦੋਂ ਦਾ ਆਪਾਂ ਵਲੋਗ ਆਪਾਂ ਵੱਡੀ ਗੁੱਡੀ ਦਾ ਦਿੱਤਾ ਹੋਇਆ ਨਾ, ਅਤੇ ਸਾਨੂੰ ਦੂਰੋਂ ਵੀ ਬਹੁਤ ਬਹੁਤ ਫੋਨ ਆਉਂਦੇ ਕਿ ਵੀਰ ਜੀ ਤੁਸੀਂ ਪਤੰਗ ਰੈਡੀ ਕਰ ਦੋਗੇ, ਰੈਡੀ ਕਰ ਦੋਗੇ ਇੱਦਾਂ ਦਾ ਇੰਨੀ ਜਲਦੀ। ਪਰ ਤੁਹਾਨੂੰ ਵੀ ਪਤਾ ਲੋਹੜੀ ਹੁਣ ਨੇੜੇ ਆ ਗਈ ਆ ਅਤੇ ਇੰਨੀ ਛੇਤੀ ਤਾਂ ਹੈਗਾ ਨਹੀਂ, ਅਤੇ ਉਹ ਆਂਦੇ ਤਾਂ ਅਸੀਂ ਤੁਹਾਨੂੰ ਅਗਲੇ ਸਾਲ ਪਹਿਲਾਂ ਹੀ ਆਰਡਰ ਦੇ ਦਾਂਗੇ ਕਿ ਸਾਨੂੰ ਇੰਨੇ ਪੀਸ ਚਾਹੀਦੇ ਜੀ। ਮੈਂ ਕਿਹਾ ਵੀਰ ਜੀ ਕੋਈ ਗੱਲ ਨਹੀਂ, ਤੁਸੀਂ ਆਰਡਰ ਦੇ ਦਿਓ, ਅਸੀਂ ਰੈਡੀ ਕਰ ਦਾਂਗੇ।
ਤੇ ਮੈਨੂੰ ਦੱਸੋ ਲਖਨਪਾਲ ਜੀ, ਅਸੀਂ ਦੇਖਿਆ ਵੀ ਉਮਰ ਤੁਹਾਡੀ ਬਹੁਤ ਛੋਟੀ ਹੈ, ਮੈਨੂੰ ਲੱਗਦਾ ਇਸ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਵੀ ਕਿੰਨੀ ਤੁਹਾਡੀ ਉਮਰ ਆ?
ਮੇਰੀ ਉਮਰ ਹੈਗੀ ਜੀ ਉੱਨੀ ਸਾਲ।
ਉੱਨੀ ਸਾਲ।
ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਉੱਨੀ ਸਾਲ ਦੇ ਉਮਰ ਦੇ ਵਿੱਚ ਹੀ ਜਿੱਥੇ ਕਿ ਪਤੰਗਬਾਜ਼ੀ ਦਾ ਉਡਾਉਣ ਦਾ ਸ਼ੌਂਕ ਸੀ, ਉੱਥੇ ਤੁਸੀਂ ਕਾਰੋਬਾਰ ਬਣਾ ਲਿਆ ਪਤੰਗਬਾਜ਼ੀ ਨੂੰ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ
ਹੁਣ ਤੱਕ ਕਿੰਨੀ ਕੁ ਆਪਣੇ ਨੂੰ ਸੋਚਦੇ ਹੋ ਵੀ ਛੋਟੀ ਉਮਰੇ ਕਮਾਉਣਾ ਸ਼ੁਰੂ ਕਰ ਦਿੱਤਾ ਤੇ ਕਿੰਨੀ ਕੁ ਕਮਾਈ ਹੋ ਜਾਂਦੀ ਹੈ, ਕਿੰਨੀ ਕੁ ਜਿਹੜੀ ਮਿਹਨਤ ਤੁਸੀਂ ਲਾਉਂਦੇ ਹੋ, ਕਿ ਲੱਗਦਾ ਤੁਹਾਡੀ ਹੁਣ ਮਿਹਨਤ ਮਿਲ ਜਾਂਦੀ ਹੈ?
ਹਾਂਜੀ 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 ਮਿਹਨਤ ਮਿਲ ਜਾਂਦੀ ਹੈ ਕਿ ਇਹ ਆਪਾਂ ਇਹਨੂੰ ਸ਼ੌਂਕੀਆ ਤੌਰ 'ਤੇ ਸ਼ ਸ਼ੁਰੂ ਕੀਤਾ ਸੀ ਨਾ ਅਤੇ ਰੱਖਿਆ ਵੀ ਸ਼ੌਂਕ ਦੇ ਤੌਰ 'ਤੇ ਕਿ ਆਪਣਾ ਵੀ ਮਿਹਨਤ ਹੋ ਜਾਏ ਅਤੇ ਅਗਲੇ ਦਾ ਵੀ ਗੁਜ਼ਾਰਾ ਹੋ ਜਾਏ, ਨਾ ਕਿਸੇ ਕੋਲ ਜ਼ਿਆਦਾ ਕੁਝ ਪੈਸੇ ਲਈਏ ਨਾ ਕੁਛ ਹੋ ਜਾਏ, ਸਾਰਿਆਂ ਦਾ ਵਧੀਆ ਹੋ ਜਾਏ।
ਤੇ ਹੁਣ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਜਦੋਂ ਅਸੀਂ ਦੇਖਦੇ ਵੀ Instagram 'ਤੇ ਤੁਹਾਡੇ ਚੰਗੇ ਲੋਕ ਫੈਨ ਵੀ ਹੈਗੇ ਨੇ, ਤੁਹਾਡੀਆਂ ਵੀਡੀਓ ਬਹੁਤ ਦੇਖਦੇ ਨੇ, ਲਖਨਪਾਲ ਦੇ ਨਾਂ ਤੁਹਾਨੂੰ ਜਿਹੜਾ ਜਾਣਿਆ ਜਾਂਦਾ, ਵੀ ਕਿੰਨਾ ਚੰਗਾ ਲੱਗਦਾ ਜਦੋਂ ਲੋਕ ਆ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਵੀ ਭਾਈ ਸਾਨੂੰ ਇਸ ਤਰ੍ਹਾਂ ਦੀਆਂ ਗੁੱਡੀਆਂ ਤਿਆਰ ਕੀਤੀਆਂ ਜਾਣੀਆਂ, ਫਿਰ ਮਨ ਨੂੰ ਕਿੰਨਾ ਚੰਗਾ ਲੱਗਦਾ ਜੀ?
ਹਾਂਜੀ ਹਾਂਜੀ। ਬਹੁਤ ਚੰਗਾ ਲੱਗਦਾ, ਜਿਵੇਂ ਆਪਾਂ ਵੀ ਕਿਸੇ ਦੇ ਫੈਨ ਹੁੰਦੇ ਪਹਿਲਾਂ, ਆਪਾਂ ਵੀ ਕਹਿੰਦੇ ਨੇ ਕਿ ਉਹ ਸਾਨੂੰ ਮਿਲੇ ਵੀਰ। ਹੁਣ ਇੱਦਾਂ ਹੀ ਜਿਵੇਂ ਕੋਈ ਸਾਨੂੰ ਆ ਕੇ ਕਹਿੰਦਾ ਵੀਰ ਜੀ ਅਸੀਂ ਤੁਹਾਨੂੰ ਜਾਣਦੇ ਹਾਂ, ਫੋਟੋ ਕਰਾਉਣੀ ਨਾਲ, ਬੜਾ ਚੰਗਾ ਲੱਗਦਾ ਇੱਦਾਂ। ਹਾਂਜੀ।
ਤੇ ਮੈਨੂੰ ਦੱਸੋ ਵੀ ਲਖਨਪਾਲ ਜੀ, ਅਸੀਂ ਦੇਖਿਆ ਵੀ ਜਿਹੜੇ ਲੋਕ ਇਕੱਲੇ ਸ਼ੌਂਕ ਪਤੰਗ ਉਡਾਉਂਦੇ ਹੀ ਰੱਖਦੇ ਨੇ, ਅਸੀਂ ਦੇਖਿਆ ਵੀ ਲੱਖਾਂ ਰੁਪਈਏ ਜਿਹੜੇ ਕਿ ਪਤੰਗਬਾਜ਼ੀ 'ਤੇ ਉਡਾ ਦਿੰਦੇ ਨੇ, ਖਾਸ ਕਰਕੇ amritsar ਦੇ ਲੋਕ। ਮੈਂ ਦੱਸਾਂ ਵੀ amritsar ਦੇ ਬੜੇ ਸ਼ੌਕੀਨ ਨੇ ਪਤੰਗਬਾਜ਼ੀ ਦੇ, ਬਹੁਤ ਸ਼ੌਕੀਨ ਨੇ ਇਹ ਲੋਕ, ਲੱਖਾਂ ਦੀਆਂ ਪਤੰਗਾਂ ਲੈ ਆਉਂਦੇ ਨੇ, ਕਿਸੇ ਪੈਸੇ ਬਰਬਾਦ ਵੀ ਕਰਦੇ ਨੇ ਕਿਸੇ ਚੀਜ਼ ਨੂੰ ਲੈ ਕੇ।
ਹਾਂਜੀ ਹਾਂਜੀ
ਕੀ ਲੱਗਦਾ ਵੀ ਨਾਲ ਇਸ ਤਰ੍ਹਾਂ ਜੇ ਕੋਈ ਕਾਰੋਬਾਰ ਸ਼ੁਰੂ ਕੀਤਾ ਜਾਵੇ ਤਾਂ ਉਹਦਾ ਕਾਰੋਬਾਰ ਵਧੀਆ ਚੱਲ ਸਕਦਾ ਹੈ?
ਹਾਂਜੀ ਹਾਂਜੀ ਕਾਰੋਬਾਰ ਵਧੀਆ ਚੱਲ ਸਕਦਾ ਜੀ। ਹਾਂਜੀ।
ਤੇ ਮੈਨੂੰ ਦੱਸੋ ਵੀ ਪਰਿਵਾਰ ਵੱਲੋਂ ਗੱਲ ਕਰੀਏ, ਪਰਿਵਾਰ ਵਿੱਚ ਕੌਣ ਕੌਣ ਆ, ਤੁਹਾਡੇ ਮਾਤਾ ਪਿਤਾ ਕੀ ਕੰਮ ਕਰਦੇ ਨੇ, ਪਰਿਵਾਰ ਦੀ ਕਿੰਨੀ ਕੁ ਸਪੋਰਟ ਹੈ ਤੁਹਾਨੂੰ?
ਇਹ ਪਰਿਵਾਰ ਦੀ ਵੀ ਸਪੋਰਟ ਹੈਗੀ ਆ, ਮੇਰੇ ਮਦਰ ਮੈਨੂੰ ਬਹੁਤ ਸਪੋਰਟ ਕਰਦੇ ਨੇ। ਉਹਨਾਂ ਨੇ ਮੈਨੂੰ ਆਹ ਕੀਤਾ ਇਹ ਕਿ ਕੋਈ ਗੱਲ ਨਹੀਂ, ਤੂੰ ਕਰ, ਨਾਲ ਨਾਲ ਵਧੀਆ ਰਹਿੰਦਾ ਹੈ। ਅਤੇ ਬਾਕੀ ਹਾਂਜੀ, ਮਦਰ ਮੇਰੇ ਕੰਮ ਕਰਦੇ ਨੇ, ਸਟਿਚਿੰਗ ਦਾ ਕੰਮ ਕਰਦੇ ਨੇ, ਕੱਪੜੇ ਸੀਂਦੇ ਨੇ।
ਮਿਹਨਤ ਵੀ ਕਰਦੇ ਆ।
ਹਾਂਜੀ, ਮਿਹਨਤ ਕਰਦੇ ਨੇ ਅਤੇ ਪਾਪਾ ਦਿਹਾੜੀ ਦਾ ਕੰਮ ਕਰਦੇ ਨੇ। ਹਾਂਜੀ।
ਹੁਣ ਕਿੰਨਾ ਕੁ ਚੰਗਾ ਲੱਗਦਾ ਜਦੋਂ ਮਾਂ ਬਾਪ ਨੂੰ ਜਦੋਂ ਵੀ ਚੈਨਲ ਵਾਲੇ ਇੰਟਰਵਿਊ ਕਰਨ ਵਾਸਤੇ ਆਉਂਦੇ ਨੇ, ਇੰਸਟਾਗ੍ਰਾਮ 'ਤੇ ਬੜਾ ਨਾਂ ਹੋ ਗਿਆ, ਇੱਕ ਮਿਹਨਤਕਸ਼ ਲੋਕ ਸੀ, ਅੱਜ ਬੜਾ ਫੇਮ ਹੋ ਗਿਆ ਵਾ, ਖਾਸ ਕਰਕੇ ਪਤੰਗਬਾਜ਼ੀ 'ਚ, ਕਿਸ ਤਰ੍ਹਾਂ ਦੇ ਜੀ?
ਇਹ ਬਹੁਤ ਹੀ ਵਧੀਆ ਲੱਗਦਾ ਹੈ ਕਿ ਜਿਵੇਂ ਸਾਰੇ ਤੁਹਾਨੂੰ ਜਾਣਦੇ ਹੋਣ, ਜਦੋਂ ਜਾਣਦੇ ਹੋਣ ਵਧੀਆ ਲੱਗਦਾ ਹੈ। ਪਹਿਲਾਂ ਜਿਵੇਂ ਥੋੜ੍ਹਾ ਸਟਰਗਲ ਵੀ ਹੁੰਦਾ ਹੁੰਦਾ ਹੈ, ਅਤੇ ਹੁਣ ਚਲੋ ਕਿ ਵਧੀਆ ਵਧੀਆ ਹੌਲੀ ਹੌਲੀ ਸੈੱਟ ਹੋਣ ਲੱਗ ਪੈਂਦਾ ਕੰਮ। ਹਾਂਜੀ, ਫਾਈਨੈਂਸ਼ਲੀ ਵੀ ਸਾਰਾ ਕੁਛ ਵਧੀਆ ਹੋਈ ਜਾਂਦਾ ਹੁੰਦਾ ਹੈ।
ਤੇ ਮੈਨੂੰ ਦੱਸੋ ਵੀ ਤੁਹਾਡੇ ਨਾਲ ਹੋਰ ਕੌਣ ਕੌਣ ਤੁਹਾਡੇ ਨਾਲ ਮਦਦ ਕਰਦਾ ਵਾ ਤੇ ਕਿੰਨੇ ਘੰਟੇ ਤੁਹਾਨੂੰ ਜਿਹੜਾ ਇਹ ਕੰਮ ਕਰਨਾ ਪੈਂਦਾ? ਖਾਸ ਕਰਕੇ ਲੋਹੜੀ ਦੀ ਗੱਲ ਕਰੀਏ, ਲੋਹੜੀ ਤੋਂ ਕਿੰਨੇ ਚਿਰ ਪਹਿਲਾਂ ਜਿਹੜਾ ਤੁਸੀਂ ਪਤੰਗ ਬਣਾਉਣ ਦਾ ਕੰਮ ਸ਼ੁਰੂ ਕਰ ਦਿੰਦੇ ਹੋ?
ਆਪਾਂ ਗੱਲ ਕਰੀਏ ਕਿ ਜਿਹੜਾ ਹੁਣ ਆਪਾਂ ਇਸ ਟਾਈਮ ਸ਼ ਕੰਮ ਸ਼ੁਰੂ ਕੀਤਾ ਸੀ ਨਾ, ਇਹ ਐਕਚੁਅਲੀ ਦਸੰਬਰ ਤੋਂ ਹੀ ਸਾਨੂੰ ਆਉਣੇ ਹੋਏ ਸਟਾਰਟ ਹੋਏ ਆ। ਅਤੇ ਜਦੋਂ ਕੋਈ ਸਪੈਸ਼ਲੀ ਔਡਰ ਕਰਦਾ ਨਾ, ਫਿਰ ਆਪਾਂ ਮੰਨ ਲਓ ਜਿਵੇਂ ਕੋਈ ਸਾਡਾ ਵੀਰ ਭਰਾ ਆਉਂਦਾ ਕਿ ਸਾਨੂੰ ਚਾਹੀਦੀ ਚਾਹੀਦੀ, ਫਿਰ ਆਪਾਂ ਉਹਨਾਂ ਨੂੰ ਮੌਕੇ 'ਤੇ ਵੀ ਰੈਡੀ ਕਰ ਦਈਦੀ ਆ, ਇੰਨਾ ਕੋਈ ਚੱਕਰ ਨਹੀਂ ਹੁੰਦਾ। ਹਾਂਜੀ।
ਤੇ ਮੈਨੂੰ ਦੱਸੋ ਵੀ ਹੋਰ ਕਿਹੜੀ ਕਿਹੜੀ ਪਤੰਗ ਬਣਾਈ ਆ? ਅਸੀਂ ਦੇਖਿਆ ਇਹ ਤੇ ਪੀਪਾ ਪਤੰਗ ਤੁਸੀਂ ਬਣਾਤੀ ਹੈ, ਭੂਤਾ ਖਾਸ ਕਰਕੇ ਜਿਹੜਾ ਭੂਤ ਲਾਇਆ ਲਗਾਇਆ ਗਿਆ ਡਿਜ਼ਾਈਨ ਜਿਹੜਾ, ਹੋਰ ਕਿਹੜੀ ਕਿਹੜੀ ਪਤੰਗ ਜਿਹੜੀ ਲੋਕ ਟ੍ਰੈਂਡਿੰਗ ਮੰਗਦੇ ਨੇ ਵੀ ਸਾਨੂੰ ਇਸ ਤਰ੍ਹਾਂ ਦੀ ਪਤੰਗ ਬਾਜ਼ੀ ਚਾਹੀਦੀ ਹੈ ਜਿਹੜੀ ਹਵਾ ਵਿੱਚ ਉੱਡਦੀ ਹੈ ਤੇ ਲੋਕ ਕਹਿੰਦੇ ਵੀ ਵੱਖਰੀ ਤਰ੍ਹਾਂ ਦੀ ਪਤੰਗ ਹੈ ਜੀ ਇਹ?
ਜਿਵੇਂ ਕਿ ਨੌਜਵਾਨ ਉਡਾਉਂਦੇ ਹੁੰਦੇ ਨਾ ਆਈ ਲਵ you ਵਾਲੀਆਂ ਪਤੰਗਾਂ, ਉਸ ਤਰ੍ਹਾਂ ਆਹ ਚੈੱਕ ਕਰੋ ਤੁਸੀਂ।
ਵਾਹ ਯਾਰ, ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਲੋਕ ਪਿਆਰ ਕਰਦੇ ਨੇ ਆਈ ਲਵ you ਵਾਲੀਆਂ ਖਾਸ ਕਰਕੇ ਪਤੰਗਾਂ ਮੰਗਦੇ ਨੇ ਵੀ ਸਾਡਾ ਵੀ ਕੋਈ ਦਿਲ ਆਸਮਾਨ 'ਚ ਉੱਡੇ, ਹਵਾ 'ਚ ਉੱਡੇ। ਇਹ ਜਿਹੜਾ ਦਿਲ ਆ, ਤੁਸੀਂ ਦੇਖ ਸਕਦੇ ਹੋ ਵੀ ਦੋ ਦਿਲ ਜਿਹੜੇ ਤਿਆਰ ਕੀਤੇ ਨੇ, ਇਹ ਖਾਸ ਕਰਕੇ ਜਿਹੜੇ ਲਖਨਪਾਲ ਨੇ ਉਹਨਾਂ ਲੋਕਾਂ ਵਾਸਤੇ ਨੇ ਜਿਹੜੇ ਲੋਕ ਇੱਕ ਦੂਜੇ ਨੂੰ ਪਿਆਰ ਵੀ ਕਰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਇਹ ਦੇਖ ਸਕਦੇ ਕਿ ਲੋਕੀ ਉਡਾਉਂਦੇ ਹੁੰਦੇ ਆ ਕਿ ਹਾਂ ਕਿ ਕੋਈ ਦੇਖਦਾ ਪਿਆ ਅਸੀਂ ਲਵ you ਵਾਲੇ ਗੁੱਡੇ ਉਡਾਈਏ ਉੱਦਾਂ ਹੀ, ਕਿ ਉਹਨਾਂ ਵਾਸਤੇ ਸਪੈਸ਼ਲੀ ਰੈਡੀ ਕੀਤਾ ਹੈ ਕਿ ਤੁਸੀਂ ਆਹ ਵਾਲਾ ਗੁੱਡਾ ਉਡਾਓ, ਕੋਈ ਵੇਖੂਗਾ ਵੀ ਤੁਹਾਨੂੰ ਵੀ ਸੋਹਣਾ ਲੱਗੂਗਾ ਗਾੜੀਆਂ।
ਬਿਲਕੁਲ ਜੀ।
ਹਾਂਜੀ।
ਤੇ ਲਖਨਪਾਲ ਜੀ, ਖਾਸ ਕਰਕੇ ਲੋਹੜੀ ਦਾ ਤਿਉਹਾਰ ਆ ਗਿਆ ਵਾ, ਅਸੀਂ ਦੇਖਦੇ ਵੀ ਲੋਹੜੀ ਤੇ ਬੜੇ ਲੋਕ ਖਾਸ ਕਰਕੇ ਸਪੈਸ਼ਲ ਮੰਗਦੇ ਨੇ ਵੀ ਲੋਹੜੀ ਦਾ ਕੋਈ ਗੁੱਡਾ ਤਿਆਰ ਕੀਤਾ ਜਾਵੇ, ਉਹ ਉਹਦਾ ਕੋਈ ਕੀਤਾ ਕੁਛ ਤਿਆਰ ਤਿਆਰ?
ਹਾਂਜੀ ਹਾਂਜੀ, ਉਹਦੇ ਲਈ ਵੀ ਕੀਤਾ ਆ, ਤੁਸੀਂ ਆਹ ਦੇਖ ਲਓ, ਆਹ ਚੈੱਕ ਕਰੋ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ happy lohri ਜਿਹੜੀ ਕਿ ਜਦੋਂ ਆਸਮਾਨ ਵਿੱਚ ਉੱਡੇਗਾ ਤੇ ਇੱਕ ਲੋਹੜੀ ਦਾ ਜਿਹੜਾ ਤਿਉਹਾਰ ਆ ਉਹ ਪੂਰਾ ਹੋ ਜਾਏਗਾ, ਕਿਉਂਕਿ ਜਦੋਂ ਵੀ ਸ਼ੌਂਕ ਹੁੰਦਾ ਲੋਹੜੀ ਦਾ ਤਿਉਹਾਰ ਦੇ ਲੋਕ ਪਤੰਗਾਂ ਉਡਾਉਂਦੇ ਨੇ। ਇਸ ਨੌਜਵਾਨ ਨੇ ਇੱਕ ਵੱਖਰਾ ਹੀ ਕਰਕੇ ਦਿਖਾਇਆ। ਬ੍ਰਾਜ਼ੀਲ ਦੀਆਂ ਜਿਹੜੀਆਂ ਪਤੰਗਾਂ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਵੀ ਲੋਹੜੀ ਦਾ happy lohri ਜਿਹੜੀ ਆ, ਇਸ ਨੇ ਇੱਕ ਪਤੰਗ ਵੀ ਤਿਆਰ ਕੀਤੀ ਆ। ਤੇ ਮੈਨੂੰ ਇਹ ਵੀ ਨਵਾਂ ਸਾਲ ਲੰਘ ਕੇ ਗਿਆ, ਕੋਈ ਨਵੇਂ ਸਾਲ ਤੇ ਵੀ ਰੱਖਿਆ ਕੁਛ ਨਹੀਂ?
ਹਾਂਜੀ ਹਾਂਜੀ, ਨਵੇਂ ਸਾਲ ਵਾਸਤੇ ਆਪਾਂ ਦੋ ਹਜ਼ਾਰ ਚੌਵੀ ਵਾਲਾ ਗੁੱਡਾ ਰੈਡੀ ਕੀਤਾ ਸੀ, ਆਹ ਦੇਖੋ ਤੁਹਾਡੇ ਪਿੱਛੇ ਲੱਗਾ ਹੈ।
ਬਿਲਕੁਲ ਜੀ, ਦੋ ਹਜ਼ਾਰ ਚੌਵੀ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਗੁੱਡੇ ਤਿਆਰ ਕੀਤੇ ਗਏ ਨੇ ਇਸ ਨੌਜਵਾਨ ਵੱਲੋਂ। ਛੋਟੀ ਉਮਰੇ ਵੱਡੀਆਂ ਪਲਾਂਘਾਂ ਕੀਤੀਆਂ ਨੇ, ਜਿੱਥੇ ਕਿ ਮਾਂ-ਬਾਪ ਦਾ ਨਾਂ ਰੋਸ਼ਨ ਕੀਤਾ। ਮਾਤਾ ਜਿਹੜੇ ਕਿ ਉਹ ਸਟਿਚਿੰਗ ਕਰਦੇ ਨੇ, ਕੱਪੜੇ ਸੀ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਤੇ ਪਿਤਾ ਜਿਹੜੇ ਇੱਕ ਦਿਹਾੜੀਦਾਰ ਨੇ, ਪਰ ਬੱਚੇ ਬਹੁਤ ਲਾਇਕ ਨਿਕਲੇ ਨੇ। ਤੁਸੀਂ ਦੇਖ ਸਕਦੇ ਹੋ ਔਲਾਦ ਲੈ ਵਧੀਆ ਨਿਕਲੇ ਤੇ ਕਿਤੇ ਕਿਤੇ ਮਾਂ-ਬਾਪ ਦਾ ਜਿਹੜਾ ਕਿ ਨਾਂ ਰੋਸ਼ਨ ਕਰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇੰਨੀ ਮਿਹਨਤ ਕਰਨ ਦੇ ਬਾਵਜੂਦ? ਅਸੀਂ ਦੇਖਿਆ ਤੁਹਾਡੇ ਮਾਂ-ਬਾਪ ਮਿਹਨਤ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਪਰ ਤੁਹਾਡਾ ਨਾਂ ਰੋਸ਼ਨ ਹੋ ਰਿਹਾ ਮਾਂ-ਬਾਪ ਦਾ ਵੀ, ਤੁਸੀਂ ਕੀ ਸਕਦੇ ਹੋ?
ਦੇਖੋ, ਜਿਵੇਂ ਕਿ ਬਹੁਤ ਵਧੀਆ ਲੱਗਦਾ ਹੈ ਕਿ ਜਿਵੇਂ ਸਾਡੇ ਮੰਮੀ ਡੈਡੀ ਵੀ ਮਿਹਨਤ ਕਰਦੇ ਨੇ, ਹੁਣ ਆਪਾਂ ਉਹਨਾਂ ਦਾ ਵੀ ਸਹਾਰਾ ਬਣ ਸਕਦੇ ਹਾਂ। ਹੁਣ ਮੈਂ ਆਹ ਕੰਮ ਕਰਦਾ ਪਿਆ ਅਤੇ ਇਹ ਤੋਂ ਮੇਰੇ ਵਧੀਆ ਇਨਕਮ ਵੀ ਜਨਰੇਟ ਹੋ ਜਾਇਆ ਕਰੇਗੀ ਅਤੇ ਉਹਨਾਂ ਦਾ ਵੀ ਹੱਥ ਸੌਖਾ ਹੋ ਜਾਏਗਾ।
ਠੀਕ ਹੈ।
ਹਾਂਜੀ।
ਤੇ ਮੈਨੂੰ ਇਸ ਵੀ ਲੋਹੜੀ ਤੋਂ ਕਿੰਨੇ ਸਮਾਂ ਪਹਿਲਾਂ ਤੁਸੀਂ ਇਹ ਜਿਹੜੇ ਪਤੰਗ ਬਣਾਉਣੀ ਸ਼ੁਰੂ ਕਰ ਦਿੰਦੇ ਨੇ, ਆਰਡਰ ਕਰਾਉਣੇ ਸ਼ੁਰੂ ਹੋ ਜਾਂਦੇ ਨੇ?
ਆਰਡਰ ਤਾਂ ਸਾਨੂੰ ਆਉਣੇ ਸ਼ੁਰੂ ਹੋਏ ਨੇ ਦਸੰਬਰ ਤੋਂ ਪਹਿਲਾਂ ਪਹਿਲਾਂ ਹੀ ਕਿ ਸਾਨੂੰ ਐਡੀ ਵੱਡੀ ਚਾਹੀਦੀ ਆ, ਇੰਨੀ। ਜ਼ਿਆਦਾਤਰ ਲੋਕ ਵੱਡੇ ਗੁੱਡੇ ਪਸੰਦ ਕਰਦੇ ਆ ਕਿ ਸਾਨੂੰ ਦਸ ਫੁੱਟ ਦਾ ਰੈਡੀ ਕਰ ਦਿਓ, ਬਾਰਾਂ ਫੁੱਟ ਦਾ ਰੈਡੀ ਕਰ ਦਿਓ। ਫਿਰ ਆਪਾਂ ਉਹਨਾਂ ਨੂੰ ਰੈਡੀ ਕਰ ਦਈਦਾ ਅਤੇ ਫਿਰ ਉਹ ਲੈ ਜਾਂਦੇ ਨੇ। ਹਾਂਜੀ।
ਤੇ ਗੱਲ ਕਰੀਏ ਲਖਨਪਾਲ ਜੀ, ਇਹਦੇ ਵਾਸਤੇ ਕੋਈ ਤੀਲਾ ਸਪੈਸ਼ਲ ਹੁੰਦਾ ਜਿਹੜਾ ਤੁਸੀਂ ਤਿਆਰ ਕਰਦੇ ਹੋ ਜਾਂ ਪੇਪਰ ਕੋਈ ਸਪੈਸ਼ਲ ਹੁੰਦਾ ਜਿਹੜਾ ਤਿਆਰ ਕਰਦੇ ਹੋ, ਕਿੱਥੋਂ ਮੰਗਵਾਉਂਦੇ ਪੇਪਰ ਇਹ?
ਇਹ ਆਪਾਂ ਜਿਹੜਾ ਆਪਣਾ ਪੇਪਰ ਹੈਗਾ ਨਾ, ਉਹ ਤਾਂ ਆਪਾਂ ਨੋਰਮਲੀ ਬੱਸ ਸਟੈਂਡ ਤੋਂ ਲੈ ਲਈਦਾ। ਜਿਹੜਾ ਤੀਲਾ ਹੈ ਨਾ ਵਾਂਸ, ਉਹ ਅਸੀਂ ਸਪੈਸ਼ਲ ਮੰਗਵਾਈ ਦਾ ਹੁੰਦਾ ਕਿ ਸ਼ੋਪ ਹੈਗੀ, ਉਹਨਾਂ ਨੂੰ ਇਕੱਠਾ ਵਾਂਸ ਮੰਗਵਾ ਲਈਦਾ ਆ ਅਤੇ ਉਹਨਾਂ ਕੋਲੋਂ ਤੀਲੇ ਕੱਢ ਕੇ ਫਿਰ ਰੈਡੀ ਕਰ ਲਈਦੇ ਆ।
ਤੇ ਮੈਨੂੰ ਇਹ ਵੀ ਲਖਨਪਾਲ ਜੀ, ਕਦੀ ਇਹ ਜਿਹੜਾ ਕੰਮ ਸੀ ਤੁਸੀਂ ਕਦੀ ਕੀਤਾ ਸੀ ਪਹਿਲਾਂ ਪਤੰਗ ਬਣਾਉਣ ਦਾ, ਜਾਂ ਕਿਸ ਤਰ੍ਹਾਂ ਫਿਰ ਤੁਹਾਡੇ ਜ਼ਿਹਨ 'ਚ ਆ ਗਿਆ ਵੀ ਪਤੰਗ ਉਡਾਉਂਦੇ ਉਡਾਉਂਦੇ ਹੋਏ ਪਤੰਗਾਂ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ?
ਨਹੀਂ ਨਹੀਂ, ਆਪਾਂ ਸਿੱਖਿਆ ਨਹੀਂ ਆ ਕਿਤੋਂ ਵੀ ਕੰਮ। ਉੱਦਾਂ ਹੀ ਆਪਾਂ ਜਿਵੇਂ ਤੁਹਾਨੂੰ ਪਤਾ ਤੀਲਾ ਟੁੱਟ ਗਿਆ, ਬੰਦੇ ਆਪੇ ਜੋੜਨ ਲੱਗ ਪੈਂਦੇ ਹੁੰਦੇ ਨਾ, ਉੱਦਾਂ ਹੀ ਜੋੜ ਜੋੜ ਕੇ ਹੌਲੀ ਹੌਲੀ ਅਸੀਂ ਇੱਕ ਨਿੱਕਾ ਆਪੇ ਬਣਾ ਕੇ ਦੇਖਦੇ ਹਾਂ। ਜਦੋਂ ਬਣਾਇਆ ਤਾਂ ਉਹ ਵਧੀਆ ਉੱਡ ਗਿਆ ਅਤੇ ਫਿਰ ਇੱਦਾਂ ਹੀ ਆਪਾਂ ਸ਼ੁਰੂ ਕਰਤਾ ਬਣਾਉਣਾ। ਹਾਂਜੀ।
ਠੀਕ ਹੈ ਜੀ। ਤੇ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਪਤੰਗਬਾਜ਼ ਨੇ, ਜਿਹੜੇ ਖਾਸ ਕਰਕੇ ਜਿਹੜੇ ਪਤੰਗਾਂ ਨੂੰ ਪਿਆਰ ਕਰਦੇ ਨੇ ਆਪਣੇ ਨੂੰ, ਕੀ ਸੁਨੇਹਾ ਦੇਣਾ ਚਾਹੋਗੇ ਲਖਨਪਾਲ, ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ?
ਕਿ ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹਾਂਗਾ ਕਿ ਗੁੱਡੀ ਉਡਾਓ, ਜ਼ਰੂਰ ਉਡਾਓ, ਪਰ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਆਮ ਡੋਰ ਨਾਲ ਗੁੱਡੀ ਉਡਾਓ। ਅਤੇ ਗੁੱਡੇ ਜੇ ਤੁਹਾਨੂੰ ਵਧੀਆ ਵਧੀਆ ਚਾਹੀਦੇ ਹੋਊਗੇ, ਕੋਈ ਚੱਕਰ ਨਹੀਂ, ਤੁਹਾਨੂੰ ਗੁੱਡੇ ਰੈਡੀ ਕਰ ਦਾਂਗੇ। ਬਾਰਾਂ ਫੁੱਟ ਤੱਕ ਮਿਲ ਜਾਏਗਾ, ਦਸ ਫੁੱਟ ਤੱਕ ਗੁੱਡਾ ਮਿਲ ਜਾਏਗਾ, ਤੁਹਾਨੂੰ ਪੀਪਾ kite ਵੀ ਮਿਲ ਜਾਏਗੀ। ਹਾਂਜੀ।
ਆਪਣਾ ਤੁਸੀਂ ਮੋਬਾਈਲ ਨੰਬਰ ਜਾਂ ਕੋਈ ਆਪਣਾ ਇੰਸਟਾਗ੍ਰਾਮ ਜਿੱਥੇ।
ਮੇਰੀ ਇੰਸਟਾਗ੍ਰਾਮ I D ਹੈਗੀ ਜੇ ਲਖਨ ਅੰਡਰਸਕੋਰ ਅੰਬਰਸਰੀਆ ਅਤੇ YouTube channel ਵੀ ਹੈਗਾ ਜੇ ਲਖਨ ਅੰਬਰਸਰੀਆ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਜੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜੇ ਨੌਜਵਾਨ ਨੇ, ਇਹ ਭਰਾਵਾਂ ਨੇ ਜਿਹੜਾ ਕਿ ਸੁਪਨਾ ਇੱਕ ਪਤੰਗਬਾਜ਼ੀ ਦਾ ਸ਼ੌਂਕ ਸੀ ਇਹਨਾਂ ਭਰਾਵਾਂ ਨੂੰ, ਪਰ ਪਤੰਗਬਾਜ਼ੀ ਸ਼ੌਂਕ ਦੇ ਨਾਲ ਜਿਹੜਾ ਕਿ ਕਾਰੋਬਾਰ ਜਿਹੜਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਇੱਕ ਆਮ ਘਰਾਂ ਦੇ ਨੌਜਵਾਨ ਨੇ, ਆਮ ਘਰਾਂ ਦੇ ਕਾਕੇ ਨੇ, ਮੈਂ ਕਹਾਂਗਾ ਵੀ ਆਮ ਘਰਾਂ ਦੇ ਇੱਕ ਕਾਕੇ ਨੇ ਜਿਨ੍ਹਾਂ ਨੇ ਕਿ ਮਿਹਨਤ ਕਰਕੇ ਆਪਣੇ ਮਾਂ-ਬਾਪ ਦਾ ਜਿਸ ਨਾਂ ਰੋਸ਼ਨ ਕੀਤਾ। ਤੇ ਪੀਪਾ ਪਤੰਗ ਅਸੀਂ ਦੇਖਦੇ ਵੀ ਇਹ ਜਿਹੜੀ ਕਿ ਇੰਡੀਆ ਤੋਂ ਬਾਹਰ ਦੀ ਜਿਹੜੀ ਪਤੰਗ ਹੈ, ਇਹ ਪੀਪਾ ਜਿਹੜੀ ਪਤੰਗ ਤੁਸੀਂ ਦੇਖ ਸਕਦੇ ਹੋ, ਉੱਥੋਂ ਦੀ ਜਿਹੜੀਆਂ ਪਤੰਗਾਂ ਜਿਹੜੀਆਂ ਬਣਾ ਕੇ ਨੌਜਵਾਨਾਂ ਨੇ ਹਵਾ ਵਿੱਚ ਉਡਾਉਣ ਦਾ ਜਿਹੜਾ ਸੁਪਨਾ ਪੂਰਾ ਕੀਤਾ। ਤੇ ਖਾਸ ਕਰਕੇ ਅਸੀਂ ਦੇਖਦੇ ਵੀ ਜਿਹੜਾ ਕਿ ਇਹਨਾਂ ਨੇ ਇੱਕ ਡਰੈਗਨ ਜਿਹੜੀ ਆ, ਡਰੈਗਨ ਪਤੰਗ ਵੀ ਤੁਸੀਂ ਦੇਖਿਆ ਵੀ ਕਿੱਡੀ ਵਧੀਆ ਤਰੀਕੇ ਨਾਲ ਜਿਹੜਾ ਤਿਆਰ ਕੀਤੀ ਗਈ ਆ। ਤੇ ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਖਾਸ ਕਰਕੇ ਜਿਹੜੇ ਪਿਆਰ ਕਰਦੇ ਨੇ ਇੱਕ ਦੂਜੇ ਨੂੰ ਤੇ ਹਮੇਸ਼ਾ ਹੀ ਅਪੀਲ ਕਰਦੇ ਨੇ ਵੀ ਦਿਲਾਂ ਵਾਲੀ ਪਤੰਗ ਜਿਹੜੀ ਉਡਾਈ ਜਾਵੇ, ਉਹਨਾਂ ਵਾਸਤੇ ਜਿਹੜੀ ਕਿ ਈਮੋ ਪਤੰਗ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਜਿਹੜੀ ਇਹ ਤਿਆਰ ਕੀਤੀ ਆ। ਇਹ ਜਿਹੜੀ ਖਾਸ ਕਰਕੇ ਜਿਹੜੇ ਲੋਕ ਪਿਆਰ ਕਰਦੇ ਨੇ ਉਹਨਾਂ ਵਾਸਤੇ ਇਹਨਾਂ ਦੀ ਪਤੰਗ ਦਾ ਇੱਕ ਸੁਨੇਹਾ ਜਿਹੜਾ ਹਵਾ ਵਿੱਚ ਉੱਡ ਕੇ ਆਏਗਾ। ਇੱਕ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਹਨਾਂ ਨੌਜਵਾਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਆਮ ਘਰਾਂ ਦੇ ਨੌਜਵਾਨ ਨੇ ਅਤੇ ਮਿਹਨਤਕਸ਼ ਨੇ, ਇਹਨਾਂ ਦੀ ਮਿਹਨਤ ਨੂੰ ਹਮੇਸ਼ਾ ਹੀ ਪਰਮਾਤਮਾ ਜਿਹੜਾ ਕਿ ਬੂਰ ਪਾਏਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, amritsar.